ਹੈਲੋ, ਹਾਂਜੀ ਹਾਂਜੀ ਦਿਲਬਾਗ ਭਾਈ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ ਭਾਜੀ, ਕਿੱਦਾਂ ਭਾਜੀ? ਉਹ ਅ, ਰਾਤੀ ਆਏ ਸੀ ਨਾ ਆਪਾਂ, ਮੈਂ ਪੱਤਰਕਾਰ ਬੋਲ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਕਿੱਦਾਂ ਫਿਰ ਰੇਡ ਰੂਡ ਦਾ ਕਰੋ ਮਾੜਾ ਜਿਹਾ ਉਹਨਾਂ ਦਾ ਸੱਸ ਦਾ ਕਰੋ।
ਕਰਦੇ ਹਾਂ ਕਰਦੇ ਹਾਂ, ਕੋਈ ਨਹੀਂ ਆਪਣੇ।
ਤੇ ਕਿੰਨੇ ਵਜੇ?
ਉਹ ਲੇਡੀ ਕਾਂਸਟੇਬਲ ਨੇ ਜਦੋਂ ਆਈ ਉਦੋਂ ਕਰ ਦਾਂਗੇ, ਜੇ ਅੱਜ ਆ ਗਈ ਨਹੀਂ ਤੇ ਫਿਰ ਕੱਲ੍ਹ ਨੂੰ ਕਰ ਦਾਂਗੇ। ਉਹ ਲੇਡੀ ਕਾਂਸਟੇਬਲ ਨੇ ਜਦੋਂ ਆਈ ਉਦੋਂ ਕਰ ਦਾਂਗੇ, ਜੇ ਅੱਜ ਆ ਗਈ ਨਹੀਂ ਤੇ ਫਿਰ ਕੱਲ੍ਹ ਨੂੰ ਕਰ ਦਾਂਗੇ।
ਨਹੀਂ ਨਹੀਂ ਭਾਜੀ, ਕਾਂਸਟੇਬਲ ਤੋਂ ਨਹੀਂ ਨਾ ਤੁਹਾਡੇ ਕੋਲ ਅਵੇਲੇਬਲ ਤੋਂ ਨਹੀਂ ਨਾ, ਜੇ ਇੱਕ ਛੁੱਟੀ ਦੂਜੀ ਤੋਂ ਨਹੀਂ ਕੋਈ ਨਾ ਕੋਈ, ਜੇ ਇੱਕ ਛੁੱਟੀ ਦੂਜੀ ਤੋਂ ਨਹੀਂ ਕੋਈ ਨਾ ਕੋਈ।
ਅੱਛਾ, ਹੋਰ
ਹੁਣ ਮਤਲਬ ਉਹ ਜਿਵੇਂ ਨਾ ਵੀ ਇਹ ਚਾਰ ਪੰਜ ਦਿਨ ਨਹੀਂ ਵੀ ਤਾਂ ਕੰਮ ਖਰਾਬ ਹੋ ਜਾਣਾ ਆਪਣਾ।
ਹਮ, ਨਹੀਂ ਨਹੀਂ ਨਹੀਂ, ਆ ਜਾਣਾ ਨਾ ਕੱਲ੍ਹ ਨੂੰ ਤੇ।
ਚਾਰ ਸਾਹਿਬ ਨਾਲ ਤੇ ਮੇਰੀ ਗੱਲ ਕਹਿੰਦੇ ਮੈਂ ਵੀ ਛੁੱਟੀ ਤੇ ਮੈਂ ਤਾਂ ਆ ਗਿਆ, ਤੇ ਮੈਂ ਕਿਹਾ ਦਿਲਬਾਗ ਭਾਈ ਰਾਤੀ ਗਏ ਸੀ ਆਪਾਂ, ਤੇ ਮਤਲਬ ਆਪਣਾ ਕਾਂਸਟੇਬਲ ਹੁਣ ਛੁੱਟੀ ਤੇ ਕਿ ਮਤਲਬ ਹੈ ਹੀ ਨਹੀਂ ਆਪਾਂ ਕੋਲ?
ਕੌਣ?
ਮਤਲਬ ਕਾਂਸਟੇਬਲ ਆਪਾਂ ਹੈ ਹੀ ਨਹੀਂ ਥਾਣੇ 'ਚ ਆਪਾਂ ਕੋਲ।
ਇਹ ਚੌਂਕੀ ਦੇ ਵਿੱਚ?
ਹਾਂਜੀ।
ਚੌਂਕੀ ਦੇ ਵਿੱਚ ਇੱਕ ਹੀ ਆ ਕੁੜੀ ਆਪਣੇ ਸਾਡੇ ਕੋਲ, ਦੇ ਵਿੱਚ ਇੱਕ ਹੀ ਆ ਕੁੜੀ ਆਪਣੇ ਸਾਡੇ ਕੋਲ।
ਓਹੋ ਯਾਰ ਭਾਜੀ, ਫਿਰ ਇੱਧਰ ਵੀ ਆਪਣਾ ਫਿਰ ਕੰਮ ਪਿੱਛੇ ਪੈ ਜਾਣਾ ਮੁੜ ਕੇ।
ਹਾਂ, ਨਹੀਂ ਆ ਜਾਣਾ ਨਾ ਕੱਲ੍ਹ ਨੂੰ ਆ ਜਾਣਾ ਵਾ।
ਕੱਲ੍ਹ ਨੂੰ ਭਾਈ ਅੱਗੇ ਤਿੰਨ ਦਿਨ ਹੋ ਗਏ ਕੰਪਲੀਟ ਕੀਤੀ ਨੂੰ ਚੰਗਾ।
ਮੈਂ ਵੀ ਕੋਰਟ ਦੇ ਵਿੱਚ ਮੇਰੀ ਐਵੀਡੈਂਸ ਆ ਜੱਜ ਸਾਹਿਬ ਦੇ ਕੋਲ।
ਨਹੀਂ ਚਲੋ ਠੀਕ ਹੈ, ਮੈਂ ਉਹੀ ਕਹਿੰਦਾ ਤਿੰਨ ਦਿਨ ਹੋ ਗਏ ਅੱਜ, ਫਿਰ ਕੱਲ੍ਹ ਪੰਜਵਾਂ ਦਿਨ ਹੋਣਾ। ਉਹ ਵੀ ਵਿਚਾਰਾ ਆਪਣਾ ਮੁੰਡਾ ਵੀ ਉਹ ਕ- ਕੰਮ ਲਿਆਉਂ ਕਰਦਾ ਮੁੰਡਾ ਆਪਣੇ ਨੂੰ, ਉਹਨੂੰ ਕੋਈ ਨੁਕਸਾਨ ਪਹੁੰਚਾ ਲਵੇ।
ਨਹੀਂ ਨਹੀਂ, ਕੋਈ ਨਹੀਂ, ਉਧਰੋਂ ਮੈਂ ਵਿਹਲਾ ਹੋ ਗਿਆ ਸ਼ਾਮਾਂ ਨੂੰ ਆਪਾਂ ਕਰ ਲੈਂਦੇ ਹਾਂ, ਕੋਈ ਨਹੀਂ ਆਪਣੇ ਉੱਥੋਂ ਲੈ ਲਾਂਗੇ ਨਾ ਉਹ ਥਾਣੇ।
ਚਲੋ ਚਲੋ ਹੋਵੋ ਭਾਜੀ ਯਾਰ, ਆਪ ਹੀ ਚੱਲੀਏ, ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਨਾਲ ਚੱਲ ਪੈਂਦੇ, ਕੋਈ ਨਹੀਂ, ਮੈਂ ਬਾਕੀ ਪੱਤਰਕਾਰ ਸੱਦ ਲੈਣਾ, ਆਪਾਂ ਇਕੱਠੇ ਚੱਲ ਪੈਂਦੇ ਹਾਂ।
ਹਾਂ
ਹੁਣ ਕਾਂਸਟੇਬਲ ਨਾ ਆਈ ਤਾਂ ਮਤਲਬ ਉਹ ਕੰਮ ਖਰਾਬ ਹੋ ਜਾਣਾ।
ਹਾਂ
ਜਦੋਂ ਕੋਈ ਜੋ ਕੋਈ ਕੰਟਰੈਪਿੰਗ ਦਾ ਪਰਚਾ ਹੁੰਦਾ ਤਾਂ ਆਪਾਂ ਦਾ ਵੀ ਫਾਇਦਾ ਕੀ ਸੀ ਆਪਾਂ ਨੂੰ ਨਾ ਇਹ ਚੱਕਰ ਦਾ ਨਾ।
ਹਾਂ
ਚਲੋ ਤੁਸੀਂ ਫ੍ਰੀ ਹੋਵੋ, ਕਿੰਨੇ ਵਜੇ ਫ੍ਰੀ ਹੋਣਾ ਤੁਸੀਂ?
ਆਹੋ, ਉਹ ਤਾਂ ਟਾਈਮ ਲੱਗ ਜਾਣਾ ਕੋਰਟ ਦਾ ਨਾ, ਪਤਾ ਨਹੀਂ ਹੁਣ ਕਿੰਨਾ ਟਾਈਮ ਲੱਗਦਾ।